ਅੱਜ ਇਲਾਕਾ ਵੇਰਕੇ ਦੇ ਰੋੜੀ ਵਾਲਾ ਮਹੱਲਾ ਮਨਦੀਪ ਇਲੈਕਟ੍ਰੀਸ਼ਨ ਦੇ ਸਾਹਮਣੇ ਪਰਮਜੀਤ ਸਿੰਘ ਪੰਮਾ ਪ੍ਰਧਾਨ ਟੈਂਟ ਹਾਊਸ ਵਾਲਿਆਂ ਵੱਲੋਂ ਟੈਂਟ ਹਾਊਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਵਾਰਡ ਨੰਬਰ 19 ਦੇ ਕੌਂਸਲਰ ਸਰਦਾਰ ਮਨਦੀਪ ਸਿੰਘ ਮੰਨਾ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਉਹਨਾਂ ਨੇ ਟੈਂਟ ਹਾਊਸ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਵੇਰਕੇ ਦੇ ਵਿੱਚ ਪਬਲਿਕ ਨੂੰ ਬਹੁਤ ਸਹੂਲਤਾਂ ਮਿਲਣਗੀਆਂ ਅਤੇ ਉਹਨਾਂ ਨੇ ਪਬਲਿਕ ਨੂੰ ਅਪੀਲ ਕੀਤੀ ਕਿ ਕਿਸੇ ਵੀ ਮੌਕੇ ਤੇ ਇਸ ਟੈਂਟ ਵਿੱਚੋਂ ਸਮਾਨ ਲਿਜਾ ਸਕਦੇ ਹਨ ਅਤੇ ਬਹੁਤ ਹੀ ਵਧੀਆ ਸਮਾਨ ਹੈ। ਇਸ ਮੌਕੇ ਤੇ ਸਮੂਹ ਇਲਾਕਾ ਨਿਵਾਸੀ ਮੌਜੂਦ ਸਨ ਅਤੇ ਧਰਮਸ਼ਾਲਾ ਦੇ ਵਿੱਚ ਬਾਬਾ ਜੀ ਟਾਹਲੀ ਸਾਹਿਬ ਵਾਲਿਆਂ ਦੀ ਬੇਟੀ ਦੇ ਵਿਆਹ ਤੇ ਅੱਜ ਇਹ ਸਮਾਨ ਲਿਜਾਇਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਬਰਾਤ ਦੇ ਸੁਹਾਗਤ ਦੇ ਵਾਸਤੇ ਬਹੁਤ ਹੀ ਵਧੀਆ ਨਵਾਂ ਸਮਾਨ ਇਸਤੇਮਾਲ ਕੀਤਾ ਗਿਆ। ਇਸ ਮੌਕੇ ਤੇ ਸਰਦਾਰ ਸੁਖਦੇਵ ਸਿੰਘ, ਸਰਦਾਰ ਹਰਦੀਪ ਸਿੰਘ, ਮਨਦੀਪ ਸਿੰਘ, ਸਰਦਾਰ ਅਵਤਾਰ ਸਿੰਘ, ਚੰਡੀਗੜ੍ਹ ਤੋਂ ਗੁਰਪ੍ਰੀਤ ਸਿੰਘ ਗੋਪੀ, ਰਵੀ ਕੁਮਾਰ ਦੇ ਨਾਲ ਹੋਰ ਵੀ ਸੱਜਣ ਮੌਜੂਦ ਸਨ ਅਤੇ ਮਹਿਮਾਨਾਂ ਦੇ ਵਾਸਤੇ ਵਿਸ਼ੇਸ਼ ਤੌਰ ਤੇ ਖਾਣੇ ਦਾ ਅਤੇ ਰਿਫਰੈਸ਼ਮੈਂਟ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ।
ਵਧੀਆ ਜੀ, ਚਲੋ ਕਾਰੋਬਾਰ ਕੀਤਾ ਹੈ ਵਧੀਆ, ਭੈਣ ਭਰਾਵਾਂ ਦਾ ਬਹੁਤ ਸਹਿਯੋਗ ਹੈ, ਆਪਾਂ ਨੂੰ ਕੌਂਸਲ ਸਾਹਿਬ ਦਾ ਬਹੁਤ ਸਹਿਯੋਗ ਹੈ ਵਾਰਡ ਨੰਬਰ 19 ਤੋਂ। ਬਾਕੀ ਸਾਰੇ ਸਪੋਰਟ ਕਰ ਰਹੇ ਆ, ਅਸੀਂ ਵੀ ਵਧੀਆ ਸਮਾਨ ਵਧੀਆ ਤੋਂ ਵਧੀਆ ਲਿਆ ਰਹੇ ਹਾਂ। ਅਸੀਂ ਨਗਰ ਦੇ ਨਿਵਾਸੀਆਂ ਨੂੰ ਕਹਿੰਦੇ ਆ ਵੀ ਸਾਡੇ ਕੋਲ ਇੱਕ ਵਾਰੀ ਮੌਕਾ ਦਿਓ ਤੇ ਆਪਣੇ ਕੋਲ ਸਾਡੇ ਕੋਲ ਵਧੀਆ ਸੇਵਾ ਦਾ ਕਰਨ ਦਾ ਮੌਕਾ ਦਿਓ।
ਅੱਗੇ ਆਇਓ।
ਦੇਖੋ ਜੀ, ਇਹਨਾਂ ਨੇ ਸਾਨੂੰ ਲੜਕੀ ਦੇ ਵਿਆਹ 'ਤੇ ਮੌਕਾ ਦਿੱਤਾ ਸੀ ਸਾਨੂੰ ਵੀ ਆਪਣਾ ਸਾਡੇ ਵਧੀਆ ਟੈਂਟ ਭੇਜੋ। ਅਸੀਂ ਇਹਨਾਂ ਨੂੰ ਵਧੀਆ ਸਮਾਨ ਭੇਜਿਆ, ਜਿੰਨਾ ਨਿਊ ਸਮਾਨ ਭੇਜਿਆ, ਜੋ ਇਹਨਾਂ ਨੇ ਕਿਹਾ ਉਹ ਤੋਂ ਵੱਧ ਕੇ ਅਸੀਂ ਇਹਨਾਂ ਨੂੰ ਬੁੱਕ ਕਰਕੇ ਦਿੱਤਾ।
ਹੂੰ।
ਸਾਡੇ ਘਰ ਦਾ ਵਿਆਹ ਹੈ, ਹਿਸਾਬ ਨਾਲ ਸਮਝ ਕੇ ਆਪਣੀ ਸਰਵਿਸ ਕੀਤੀ ਆ।
ਹਾਂਜੀ।
ਬੰਦੇ ਵੀ ਸਾਡੇ ਬਹੁਤ ਵਧੀਆ ਸਰਵਿਸ ਕਰ ਰਹੇ ਆ, ਕੋਈ ਹਜੇ ਤੱਕ ਇਹਨਾਂ ਦੀ ਕੰਪਲੇਨ ਨਹੀਂ ਹੈਗੀ। ਅੱਗੇ ਤੋਂ ਵੀ ਅਸੀਂ ਆਪਣੇ ਨਗਰ ਨਿਵਾਸੀਆਂ ਨੂੰ ਕਹਿੰਦੇ ਵੀ ਸਾਨੂੰ ਮੌਕਾ ਦਿਓ, ਨਵਾਂ ਟੈਂਟ ਆ, ਨਵਾਂ ਸਮਾਨ ਆ, ਬਾਕੀ ਜੋ ਵੀ ਸਾਡੇ ਕੋਲ ਸਮਾਨ ਹੋਰ ਵੀ ਘੱਟ ਹੋਏਗਾ ਅਸੀਂ ਉਹ ਵੀ ਲਿਆਵਾਂਗੇ ਤੇ ਇੱਕ ਡਿਮਾਂਡ ਜਿਹੜੀ ਹੋਊਗੀ ਉਹ ਆਪਾਂ ਪੂਰੀ ਕਰਾਂਗੇ।
ਠੀਕ।
ਬਹੁਤ ਖੁਸ਼ੀ ਹੋਈ ਹੈ ਜੀ, ਮੇਰੇ ਭਰਾ ਤਰੱਕੀ ਕਰ ਰਹੇ ਆ। ਇਹ ਬਹੁਤ ਵਧੀਆ ਸਾਡੇ ਇਲਾਕੇ ਦੇ ਵਿੱਚ ਇਹ ਬਹੁਤ ਵਧੀਆ ਉਪਰਾਲਾ ਆ। ਦੇਖੋ, ਟੈਂਟ ਹਾਊਸ ਦੀ ਹਰ ਥਾਂ 'ਤੇ ਜ਼ਰੂਰਤ ਪੈਂਦੀ ਹੈ ਜੀ। ਹੁਣ ਸਾਡੇ ਵੇਰਕੇ ਦੇ ਵਿੱਚ ਅਸੀਂ ਵੀ ਟੂਰਨਾਮੈਂਟ ਕਰਾ ਰਹੇ ਹਾਂ ਅਤੇ ਇਹਨਾਂ ਨੂੰ ਜ਼ਰੂਰ ਉਸ ਮੌਕਾ ਦੇਵਾਂਗੇ ਜੀ ਇਸ ਚੀਜ਼ ਦਾ।
ਹਾਂਜੀ, ਪਬਲਿਕ ਨੂੰ ਇੱਕ ਮੈਸੇਜ ਟੈਂਟ ਹਾਊਸ ਦੇ ਬਾਰੇ।
ਦੇਖੋ ਜੀ, ਇਹ ਟੈਂਟ ਹਾਊਸ 'ਤੇ ਹਰ ਬਹੁਤ ਜ਼ਰੂਰੀ ਆ, ਖੁਸ਼ੀ 'ਚ ਵੀ, ਗਮੀ 'ਚ ਵੀ, ਹਰ ਮੌਕੇ ਦੇ ਵਿੱਚ ਹਰ ਇਹ ਚੀਜ਼ ਦੀ ਜ਼ਰੂਰਤ ਪੈਂਦੀ ਹੈ ਜੀ।
ਹੂੰ।
ਇਸ ਕਰਕੇ ਬਹੁਤ ਵਧੀਆ ਕੰਮ, ਬੜਾ ਵਧੀਆ ਟੈਂਟ ਹਾਊਸ ਦਾ ਸਮਾਨ ਦੇਖਿਆ, ਬਹੁਤ ਵਧੀਆ ਜੀ।
ਹਾਂਜੀ।
ਬ੍ਰੈਂਡਡ ਸਾਰਾ ਸਮਾਨ ਲੈ ਕੇ ਆਏ ਆ, ਬਹੁਤ ਵਧੀਆ।
ਹਾਂਜੀ।
ਮੈਂ ਸਾਰੇ ਆਪਣੇ ਨਗਰ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ, ਕੋਈ ਵੀ ਖੁਸ਼ੀ ਗਮੀ ਦਾ ਪ੍ਰੋਗਰਾਮ ਹੁੰਦਾ ਤਾਂ ਮੇਰੇ ਵੀਰ ਕੋਲ ਬੁੱਕ ਕਰਾਉਣ।
ਠੀਕ ਹੈ। ਹਾਂਜੀ, ਟੂਰਨਾਮੈਂਟ ਕਰੋ, ਨਾਮ ਦੱਸੋ।
ਸੁਖਵਿੰਦਰ ਸਿੰਘ।
ਹਾਂਜੀ, ਤੇ ਅੱਜ ਕੀ ਪ੍ਰੋਗਰਾਮ ਕੀਤਾ ਗਿਆ?
ਅੱਜ ਆਪਣੀ ਬੇਟੀ ਦਾ ਮੁੰਡੇ ਦਾ ਵਿਆਹ ਕਰ ਸਾਡੇ।
ਹਾਂਜੀ, ਤੇ ਜਿਹੜਾ ਕਿ ਟੈਂਟ ਹਾਊਸ ਦਾ ਸਮਾਨ ਤੁਹਾਨੂੰ ਪਹੁੰਚਿਆ ਆ?
ਹਾਂਜੀ, ਬਹੁਤ ਬਹੁਤ ਸੋਹਣਾ ਨਵਾਂ ਟੈਂਟ ਆ, ਨਵਾਂ ਸਮਾਨ ਆ, ਨਵਾਂ ਹੀ ਸਾਰਾ ਕੁਛ ਹੈ, ਨਵੇਂ ਪਤੀਲੇ, ਨਵਾਂ ਸਭ ਕੁਛ ਹੈ।
ਹਾਂਜੀ, ਕਿੱਦਾਂ ਦਾ ਲੱਗਿਆ ਕਿਸ? ਹਾਂਜੀ। ਹਾਂਜੀ।
ਬਹੁਤ ਸੋਹਣਾ, ਲੇਬਰ ਵੀ ਬਹੁਤ ਸੋਹਣੀ ਇਹਨਾਂ ਦੀ।
ਹਾਂਜੀ।
ਹਾਂਜੀ, ਬਹੁਤ ਹੀ ਵਧੀਆ ਮਾਲ ਸਮਾਨ ਦਿੰਦਾ ਦਾਣਾ।
ਠੀਕ।
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਚੰਡੀਗੜ੍ਹ ਤੋਂ, ਇਹ ਮੇਰਾ ਭਤੀਜਾ ਜੀ, ਇਹਨਾਂ ਨੇ ਟੈਂਟ ਖੋਲ੍ਹਿਆ ਹੋਇਆ ਵਾ ਤੇ ਸਾਨੂੰ ਸਾਰੇ ਪਰਿਵਾਰ ਨੂੰ ਬੜੀ ਖੁਸ਼ੀ ਆ ਇਸ ਚੀਜ਼ ਦੀ ਤੇ ਟੈਂਟ ਵੀ ਬਹੁਤ ਵਧੀਆ ਲਿਆਂਦਾ ਜੀ ਤੇ ਅੱਗੋਂ ਤੋਂ ਵੀ ਵਧੀਆ ਜਿਹੜੀ ਹੈ ਸਹੂਲਤਾਂ ਦਿਆ ਕਰਾਂਗੇ ਆਪਾਂ। ਸਾਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ ਕਿ ਕੋਈ ਇਸ ਤਰ੍ਹਾਂ ਦਾ ਉਲਾਂਭਾ ਨਹੀਂ ਆਏਗਾ। ਵਧੀਆ ਟੈਂਟ ਆ ਜੀ ਸਾਡਾ। ਹੋਰ ਸਮਾਨ ਵੀ ਆਪਾਂ ਇਲਾਕਾ ਨਿਵਾਸੀਆਂ ਨੂੰ ਮਤਲਬ ਦਿਆਂਗੇ। ਸਾਡੇ ਆਪਣੇ ਭਾਜੀ ਹੋਣੀ ਨਾਲ ਆਏ ਨੇ, ਮੈਂ ਤੇ ਇਹਨਾਂ ਨੂੰ ਓਨਾ ਨਹੀਂ ਜਾਣਦਾ, ਸਾਡੇ ਮੇਅਰ ਸਾਹਿਬ ਨੇ। ਚਲੋ ਪਹਿਲੀ ਵਾਰੀ ਸਾਡੀ ਭੇਟਾ ਹੋਈ ਹੈ ਇਹਨਾਂ ਨਾਲ। ਅੱਗੋਂ ਵਾਸਤੇ ਆਪਾਂ ਵਧੀਆ ਜਿਹੜਾ ਇਹ ਪ੍ਰੋਗਰਾਮ ਰੱਖਾਂਗੇ ਜੀ, ਹੋਰ ਵੀ ਵਧੀਆ ਤਰੱਕੀਆਂ 'ਤੇ ਜਾਵਾਂਗੇ। ਉਹ ਮਤਲਬ ਜਿਹੜਾ ਟੈਂਟ ਆ, ਉਹਨੂੰ ਬਹੁਤ ਵਧੀਆ ਹਿਸਾਬ ਨਾਲ ਲੈ ਕੇ ਜਾਵਾਂਗੇ ਜੀ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।